ਜਦੋਂ ਜਗਮੀਤ ਸਿੰਘ ਨੂੰ ਡਰੇਕ ਨੇ ਕਿਹਾ "You are a goof", ਕੀ ਇਹ trolling ਸੀ ਜਾਂ ਸਿਆਸਤ ਦਾ ਨਵਾਂ ਚੈਪਟਰ? ਕੈਨੇਡਾ ਦੇ ਮਸ਼ਹੂਰ ਰੈਪਰ ਡਰੇਕ ਨੇ ਸਿਆਸਤਦਾਨ ਜਗਮੀਤ ਸਿੰਘ ਨੂੰ ਇੰਸਟਾਗ੍ਰਾਮ ਤੇ ਦੋਸ਼ ਭਰੇ ਸ਼ਬਦ "You are a goof" ਕਹਿ ਕੇ ਚੌਂਕਾ ਦਿੱਤਾ ਹੈ। ਇਹ ਸੁਨੇਹਾ ਉਸ ਪੁਰਾਣੀ ਚੈਟ ਦੇ ਜਵਾਬ ਵਿੱਚ ਆਇਆ ਹੈ, ਜਿੱਥੇ ਜਗਮੀਤ ਨੇ ਦੋ ਹਜ਼ਾਰ ਉੱਨੀ ਵਿੱਚ ਡਰੇਕ ਨੂੰ ਲਿਖਿਆ ਸੀ, "Honoured, thanks for the follow, brother." ਕੌਣ ਹਨ ਜਗਮੀਤ ਸਿੰਘ? ਜਸਮੀਤ ਸਿੰਘ, ਜਿਨ੍ਹਾਂ ਨੂੰ ਜਗਮੀਤ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਪੱਚੀ ਤੱਕ ਕੈਨੇਡਾ ਦੇ ਨਿਊ ਡੈਮੋਕ੍ਰੈਟਿਕ ਪਾਰਟੀ N D P ਦੇ ਆਗੂ ਰਹੇ। ਉਹ ਪਹਿਲੇ ਸਿੱਖ ਸਨ ਜੋ ਕਿਸੇ ਵੱਡੀ ਕੈਨੇਡੀਅਨ ਫੈਡਰਲ ਪਾਰਟੀ ਦੇ ਮੁਖੀ ਬਣੇ। ਪਰ ਹਾਲ ਹੀ ਵਿੱਚ ਪਾਰਟੀ ਦੇ ਗਿਰਦੇ ਵੋਟ ਸ਼ੇਅਰ ਅਤੇ ਅੰਦਰੂਨੀ ਦਬਾਅ ਕਾਰਨ ਉਹਨਾਂ ਨੇ ਬਾਰਾਂ ਜੂਨ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਲੋਕ ਸੋਚ ਰਹੇ ਹਨ ਕਿ ਡਰੇਕ ਨੇ ਇਹ ਕਹਿਣਾ ਕਿਉਂ ਚੁਣਿਆ? ਕੀ ਇਹ ਕੋਈ ਪੁਰਾਣੀ ਨਾਰਾਜ਼ਗੀ ਸੀ ਜਾਂ ਕੋਈ ਰਾਜਨੀਤਿਕ ਰੁਖ ਉੱਤੇ ਟਿੱਪਣੀ ਜਾਂ ਸਿਰਫ trolling? ਜਗਮੀਤ ਸਿੰਘ ਨੇ ਡਰੇਕ ਨੂੰ ਦੋ ਹਜ਼ਾਰ ਉੱਨੀ ਵਿੱਚ ਧੰਨਵਾਦ ਕਿਹਾ ਸੀ। ਦੋ ਹਜ਼ਾਰ ਪੱਚੀ ਵਿੱਚ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਡਰੇਕ ਨੇ ਉਹਨਾਂ ਨੂੰ ਅਚਾਨਕ "You are a goof" ਕਹਿ ਦਿੱਤਾ। ਪੂਰੀ ਕੈਨੇਡੀਅਨ ਪੋਲਿਟਿਕਸ ਅਤੇ ਪੌਪ ਕਲਚਰ ਵਿੱਚ ਇਹ ਮਾਮਲਾ ਗਰਮ ਹੈ। ਹੁਣ ਅੱਗੇ ਕੀ ਹੋਵੇਗਾ? ਕੀ ਡਰੇਕ ਵੱਲੋਂ ਹੋਰ ਕੋਈ ਵਜ੍ਹਾ ਦੱਸੀ ਜਾਵੇਗੀ? ਅਸੀਂ ਤੁਹਾਨੂੰ ਰੱਖਾਂਗੇ ਅਪਡੇਟ। ਇਹ ਖਬਰ ਤੁਹਾਨੂੰ ਕਿਵੇਂ ਲੱਗੀ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।